ਕੀ ਨਾਮ ਹੈ ਜੀ, ਕਿੱਥੋਂ ਦੇ ਰਹਿਣ ਵਾਲੇ ਹੋ?
ਮਨਪ੍ਰੀਤ ਸਿੰਘ ਜੀ।
ਕਿੱਥੋਂ ਦੇ ਰਹਿਣ ਵਾਲੇ ਹੋ?
ਆਪਾਂ ਲੁਧਿਆਣਾ ਸਿਟੀ।
ਤੇ ਕੀ ਹਾਲਾਤ ਹੋਏ ਨੇ ਤੇ ਕਿਹੜਾ ਪਰਿਵਾਰ ਹੈ ਤੁਹਾਡਾ ਜੀ?
ਆਪਣਾ ਇੱਥੇ ਆਪਣਾ ਜੰਮੂ ਕਸ਼ਮੀਰ ਅਸੀਂ ਕੰਮ ਕਰੀਦਾ ਜੀ। ਹਾਂਜੀ, ਇੱਥੇ ਭਾਜੀ ਆਪਣਾ ਲੈ ਕੇ ਆਏ ਆ ਆਪਣੇ ਸਾਡੇ ਫਰੈਂਡ ਨੇ, ਉਹਨਾਂ ਨੂੰ ਲੈ ਕੇ ਆਏ ਆ। ਰਾਤੀ ਉਹਨਾਂ ਨਾਲ ਉੱਥੇ ਆਪਣਾ ਅਟੈਕ ਹੋਇਆ ਉਹਨਾਂ ਦੇ ਉੱਤੇ ਤੇ ਗੱਡੀ ਉਹਨਾਂ ਦੇ ਅਟੈਕ ਹੋਇਆ, ਇੱਕ ਬੱਚਾ ਉਹ ਮੌਕੇ ਤੇ ਡੈਥ ਹੋ ਗਈ ਉਹਦੀ।
ਕਸ਼ਮੀਰ ਦੇ ਵਿੱਚ ਹਮਲਾ ਹੋਇਆ ਪੁੰਛ ਏਰੀਆ ਸਿਟੀ ਦੇ ਵਿੱਚ?
ਹਾਂਜੀ, ਪੁੰਛ ਏਰੀਆ 'ਚ ਜੀ। ਹਾਂਜੀ, ਸਿਟੀ 'ਚ ਜੀ। ਉਹਨਾਂ ਦੀ ਮੌਕੇ ਤੇ ਡੈਥ ਹੋ ਗਈ ਹੈ ਔਰ ਇੱਕ ਬੱਚਾ ਨਾਲ ਉਹਨਾਂ ਦਾ, ਸਾਡੇ ਭਾਜੀ ਦਾ ਬੇਟਾ, ਉਹਨਾਂ ਦੀ ਬਾਂਹ ਬਿਲਕੁਲ ਡੈਮੇਜ ਹੋ ਗਈ ਹੈ ਔਰ ਭਾਜੀ ਦੀ ਲੱਤ ਬਿਲਕੁਲ ਡੈਮੇਜ ਹੋ ਗਈ ਹੈ। ਤੇ ਅਸੀਂ ਉੱਥੇ ਕੱਪੜੇ ਦਾ ਕੰਮ ਕਰੀਦਾ ਜੀ।
ਕੀ ਕੰਮ ਕੀ ਕਰਦੇ ਭਾਜੀ? ਤੇ ਦੂਜੇ ਭਾਜੀ ਕੀ ਕਰਦੇ ਜਿਹੜੇ ਜ਼ਖਮੀ ਹੋਏ ਆ?
ਜ਼ਖਮੀ ਹੋਏ ਉਹ ਮੈਡੀਕਲ ਡਿਪਾਰਟਮੈਂਟ 'ਚ ਨੇ ਜੀ।
ਮੈਡੀਕਲ?
ਹਾਂਜੀ।
ਤੇ ਕੀ ਕੰਡੀਸ਼ਨ ਕੀ ਉਹਨਾਂ ਦੀ ਹੁਣ?
ਕੰਡੀਸ਼ਨ ਹਜੇ ਤਾਂ ਫਿਲਹਾਲ ਤਾਂ ਸੀਰੀਅਸ ਹੀ ਕਹਿ ਰਹੇ ਨੇ ਜੀ। ਬਾਕੀ ਹਾਂਜੀ, ਇਲਾਜ ਚੱਲ ਰਿਹਾ ਜੀ।
ਚੱਲਦਾ ਪਿਆ? ਕੀ ਉੱਥੇ ਦੇ ਲੋਕ ਡਰੇ ਪਏ ਆ?
ਉਹ ਬਹੁਤ ਡਰੇ ਪਏ ਜੀ ਲੋਕ ਉੱਥੇ ਦੇ, ਬਹੁਤ ਡਰੇ ਪਏ ਨੇ। ਲੋਕਾਂ ਦੇ ਮਨ ਦੇ ਵਿੱਚ ਬਹੁਤ ਖੌਫ ਹੋਇਆ ਪਿਆ। ਬਸ ਉੱਥੇ ਦੇ ਲੋਕ ਬਸ ਕੱਲ ਦੇ ਸਾਰੇ ਹੀ ਜੰਮੂ ਨੂੰ ਨਿਕਲ ਕੇ ਆ ਰਹੇ ਨੇ, ਸਿਟੀ 'ਚ ਕੋਈ ਵੀ ਨਹੀਂ ਰਹਿ ਰਿਹਾ ਇਸ ਟਾਈਮ।
ਮਤਲਬ ਕਿ ਲੋਕ ਆਪਣੇ ਭਰੇ ਘਰ ਛੱਡ ਕੇ ਜਾਂਦੇ ਪਏ ਆ?
ਭਰੇ ਘਰ ਛੱਡ ਕੇ ਜਾ ਰਹੇ, ਬਸ ਆਪਣੀ ਜਾਨ ਬਚਾ ਰਹੇ ਨੇ ਜੀ, ਬਸ ਸਾਡੀ ਜਾਨ ਬਚ ਜੇ। ਸਾਰੇ ਲੋਕਾਂ ਦੇ ਮਨ 'ਚ ਇਹੀ ਹੈ, ਸਿਰਫ ਸਾਡੀ ਜਾਨ ਬਚ ਜੇ, ਉਹ ਸਾਰੇ ਨੀਚੇ ਜੰਮੂ ਨੂੰ ਆ ਰਹੇ ਨੇ। ਪੁੰਛ ਏਰੀਆ ਬਿਲਕੁਲ ਖਾਲੀ ਹੋ ਗਿਆ ਜੀ ਇਸ ਟਾਈਮ।
ਜ਼ਿਆਦਾ ਖਤਰਾ ਵੱਧਦਾ ਜਾ ਰਿਹਾ।
ਖਤਰਾ ਵੱਧਦਾ ਜਾ ਰਿਹਾ ਜੀ।
ਪਰ ਲੱਗਦਾ ਜੀ ਕੇਂਦਰ ਸਰਕਾਰ ਨੂੰ ਜਾਂ ਭਾਰਤ ਸਰਕਾਰ ਨੂੰ ਜਵਾਬੀ ਜਵਾਬ ਦੇਣਾ ਚਾਹੀਦਾ ਜਿੱਦਾਂ ਪਹਿਲਾਂ ਦਿੱਤਾ।
ਬਿਲਕੁਲ ਜੀ, ਬਿਲਕੁਲ ਜਵਾਬੀ ਜਵਾਬ ਦੇਣਾ ਚਾਹੀਦਾ ਹੈ ਜੀ, ਮਗਰ ਇਹ ਗੱਲ ਹੈ, ਮਗਰ ਸਿਵਲਨ ਦਾ ਥੋੜਾ ਜਿਹਾ ਧਿਆਨ ਰੱਖਣਾ ਪੈਣਾ ਹੈ, ਕਿਉਂਕਿ ਸਿਵਲ ਆਪਣਾ ਪਬਲਿਕ ਦਾ ਬਹੁਤ ਨੁਕਸਾਨ ਹੋ ਰਿਹਾ ਇੱਥੇ ਜੀ। ਹਾਂਜੀ, ਬਾਕੀ ਇਹ ਗੱਲ ਹੈ ਵੀ ਚਲੋ ਕਾਰਵਾਈ ਤਾਂ ਕਰਨੀ ਚਾਹੀਦੀ ਹੈ ਜੀ, ਜਵਾਬੀ ਕਾਰਵਾਈ ਕਰਨੀ ਚਾਹੀਦੀ ਹੈ।